ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਜੋ ਆਪਣੀ ਵੀਡੀਓ ਨੂੰ ਲਾਈਕ ਕਰਦੇ ਤੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ ਤੇ ਸਾਰੇ ਵੀਰ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਨੇ। ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਨਾਲ ਹੀ ਮਿੱਤਰੋ, ਇਹ ਚੈਨਲ ਤੇ ਆਪਾਂ ਕਬੱਡੀ ਦੀ ਅਪਡੇਟ ਪਾਉਣੀ ਰਹਿੰਦੇ ਆ, ਚੈਨਲ ਦੇ ਨਾਲ ਜੁੜੇ ਰਹੋ। ਅੱਜ ਮਿੱਤਰੋ ਆਪਾਂ ਗੱਲ ਕਰਦੇ ਹਾਂ ਕਬੱਡੀ ਦੇ ਹੋਣ ਵਾਲੇ ਤਕੜੇ ਟੂਰਨਾਮੈਂਟਾਂ ਦੀ, ਟੀਮਾਂ ਦੇ ਬਾਰੇ ਅਪਡੇਟ ਜ਼ਰੂਰ ਦੇਵਾਂਗੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਅੱਜ ਮਿੱਤਰੋ ਤੁਹਾਨੂੰ ਆਪਾਂ ਗੋਲੇ ਵਾਲੇ ਜ਼ਿਲ੍ਹਾ ਫਰੀਦਕੋਟ ਦਾ ਰਿਜ਼ਲਟ ਦੱਸਦੇ ਹਾਂ। ਟੀਮਾਂ ਸਾਰੀਆਂ ਐਨ ਕਹਿੰਦੇ ਚੋਟੀ ਦੀਆਂ ਬਣੀਆਂ ਸੀ। ਐਨੀ ਠੰਡ ਦੇ ਬਾਵਜੂਦ ਵੀ ਮਿੱਤਰੋ ਸਾਰੇ ਮੈਚ ਐਨ ਕਹਿੰਦੇ ਸਿਰੇ ਦੇ ਹੋਏ ਸੀ। ਫਸਟ ਟੀਮ ਰਹੀ ਆ ਬਾਹੂ ਅਕਬਰਪੁਰ ਦੀ ਤੇ ਸੈਕੰਡ ਟੀਮ ਰਹੀ ਆ ਦਿਆਲਪੁਰ ਦੀ। ਲੱਖ ਪਝੱਤਰ ਇਨਾਮ ਸੀ ਮਿੱਤਰੋ। ਬੈਸਟ ਰੇਡਰ ਰਿਹਾ ਰਵੀ ਕੈਲਰਮ ਵਾਲਾ, ਦਸ ਕਬੱਡੀਆਂ ਪਾ ਕੇ ਦਸ ਨੰਬਰ। ਚੋਬਰ ਕਹਿੰਦੇ ਨੌਨ ਸਟਾਪਰ ਰਿਹਾ। ਨਾਲ ਹੀ ਬੈਸਟ ਸਟਾਪਰ ਰਿਹਾ ਮਨੀਸ਼ ਬਾਹੂ ਅਕਬਰਪੁਰ ਵਾਲਾ, ਪੰਜ ਟੱਚ ਤੇ ਦੋ ਜੱਫੇ ਲਾਏ ਨੇ। ਪਰ ਟੀਮ ਦੀ ਸਹਿਮਤੀ ਨਾਲ ਕਹਿੰਦੇ ਅਮਨ ਦਵਰਾ, ਮਨੀਸ਼ ਬਾਹੂ ਅਕਬਰਪੁਰ ਵਾਲਾ ਬੈਸਟ ਰਹੇ ਨੇ ਮਿੱਤਰੋ। ਬੈਸਟਾਂ ਨੂੰ ਕਹਿੰਦੇ ਹਾਰਲੇ ਡੇਵਿਡਸਨ ਦਿੱਤੇ ਗਏ ਨੇ। ਸਾਰੇ ਮੈਚ ਹੀ ਐਨ ਕਹਿੰਦੇ ਸਿਰੇ ਦੇ ਰਹੇ ਨੇ। ਨਾਥ ਸਿੰਘਾਂ ਦੌਦ ਵਾਲੇ ਨੇ ਵੀ ਆਪਣੀ ਖੇਡ ਦਾ ਚੰਗਾ ਪ੍ਰਦਰਸ਼ਨ ਕੀਤਾ, ਐਂਡ ਕਹਿੰਦੇ ਵੇਰ ਵੇਰ ਕੇ ਕਬੱਡੀਆਂ ਪਾਈਆਂ ਨੇ। ਸਾਰੇ ਵੀਰਾਂ ਨੂੰ, ਸਾਰੇ ਕਬੱਡੀ ਦੇ ਖਿਡਾਰੀਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਸੱਟਾਂ ਫੇਟਾਂ ਤੋਂ ਬਚਤ ਰੱਖੇ। ਅੱਜ ਗੱਲ ਕਰਦੇ ਆ ਮਿੱਤਰੋ, ਨਾਲ ਹੀ ਮਿੱਤਰੋ ਕਹਿੰਦੇ ਸੰਘੇੜਾ ਜ਼ਿਲ੍ਹਾ ਬਰਨਾਲਾ 'ਚ ਲੱਗਣਗੀਆਂ ਰੌਣਕਾਂ। ਕਹਿੰਦੇ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਜਾ ਇਨਾਮ ਜਿੱਥੇ ਪਝੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਪੰਜਾਹ ਪੰਜਾਹ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਪੈਂਹਠ ਕਿਲੋ ਦੇ ਵੀ ਮੁਕਾਬਲੇ ਹੋਣਗੇ, ਇੱਕ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਗਿਆਰਾਂ ਹਜ਼ਾਰ ਆ ਤੇ ਦੂਸਰਾ ਇਨਾਮ ਜਿੱਥੇ ਇਕਾਨਵੇਂ ਸੌ ਆ। ਸਿਰੇ ਦੇ ਅੱਜ ਵੀ ਨਰੋਲ ਪਿੰਡ ਦੇ ਓਪਨ ਦੇ ਮੈਚ ਹੋਏ ਨੇ, ਲੱਗਣਗੀਆਂ ਰੌਣਕਾਂ ਕਹਿੰਦੇ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਹੋਊਗਾ। ਟੀਮਾਂ ਵੀ ਸਿਰੇ ਦੀਆਂ ਬਣੀਆਂ ਨੇ। ਲਾਈਵ ਆਉਣਾ ਕਬੱਡੀ ਪੰਜਾਬ ਵਨ ਡਾਟ ਕਾਮ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ। ਤੇ ਨਾਲ ਹੀ ਮਿੱਤਰੋ ਮਲੇਰਕੋਟਲਾ 'ਚ ਵੀ ਲੱਗਣਗੀਆਂ ਰੌਣਕਾਂ ਕਹਿੰਦੇ ਦੋ ਜਨਵਰੀ ਨੂੰ। ਇੱਕ ਲੱਖ ਪੱਚੀ ਹਜ਼ਾਰ ਜਿੱਥੇ ਪਹਿਲਾ ਇਨਾਮ ਆ ਤੇ ਇੱਕ ਲੱਖ ਪੰਜ ਹਜ਼ਾਰ ਜਿੱਥੇ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮੋਟਰਸਾਈਕਲ ਹੋਣਗੇ। ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ ਉਰੇ ਤਾਂ ਮਿੱਤਰੋ। ਕਹਿੰਦੇ ਥਾਰਾਂ ਨਾਲ ਵੀ ਮਾਨ ਸਨਮਾਨ ਹੋਣਗੇ। ਨਾਲ ਹੀ ਲੜਕੀਆਂ ਦੇ ਮੈਚ ਹੋਣਗੇ, ਇਕੱਤੀ ਹਜ਼ਾਰ ਜਿੱਥੇ ਪਹਿਲਾ ਇਨਾਮ ਹੋਊਗਾ ਤੇ ਇੱਕੀ ਹਜ਼ਾਰ ਦੂਸਰਾ ਹੋਊਗਾ। ਬੈਸਟ ਰੇਡਰ ਤੇ ਜਾਫੀ ਖਿਡਾਰਨਾਂ ਲਈ ਵੀ ਵਿਸ਼ੇਸ਼ ਮਾਨ ਸਨਮਾਨ ਹੋਣਗੇ ਮਿੱਤਰੋ, ਸਰਪ੍ਰਾਈਜ਼ ਦਿੱਤੇ ਜਾਣਗੇ। ਪਿੰਡਵਾਰ ਦੇ ਮੈਚ ਹੋਣਗੇ, ਪਹਿਲਾ ਇਨਾਮ ਜਿੱਥੇ ਇੱਕੀ ਹਜ਼ਾਰ ਹੋਊਗਾ ਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਹੋਊਗਾ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। ਗੌਰਵ ਚੀਮੇ ਭਰਾਵਾਂ ਵੱਲੋਂ ਮਿੱਤਰੋ ਥਾਰ ਗੱਡੀ ਨਾਲ ਵੀ ਮਾਣ ਸਨਮਾਨ ਹੋਊਗਾ ਉਰੇ। ਤੇ ਨਾਲ ਹੀ ਮਿੱਤਰੋ ਆਸ਼ੂ ਝਨੇਰ ਵਾਲਾ ਵੀਰ ਬਹੁਤ ਲੰਮੇ ਸਮੇਂ ਤੋਂ ਮਿਹਨਤ ਕਰ ਰਿਹਾ ਤੇ ਅੱਜ ਚੋਬਰ ਦੀ ਮਿਹਨਤ ਦਾ ਕਹਿੰਦੇ ਮੁੱਲ ਪਊਗਾ। ਆਸ਼ੂ ਝਨੇਰ ਨੂੰ ਵੀ ਕਹਿੰਦੇ ਸਕਾਰਪੀਓ ਗੱਡੀ ਨਾਲ ਮਾਨ ਸਨਮਾਨ ਹੋਊਗਾ ਮਿੱਤਰੋ। ਇਹ ਵੀ ਐਨ ਕਹਿੰਦੇ ਸਿਰੇ ਦੇ ਕਬੱਡੀ ਕੱਪ ਹੋਣਗੇ, ਦੋ ਜਨਵਰੀ ਨੂੰ ਲੱਗਣਗੀਆਂ ਰੌਣਕਾਂ। ਇੱਕ ਜਨਵਰੀ ਦੇ ਮਿੱਤਰੋ ਹੋਰ ਵੀ ਕਈ ਜਗ੍ਹਾ ਤੇ ਕਬੱਡੀ ਕੱਪ ਹੋਣਗੇ, ਇਹਨਾਂ ਦੀ ਅਪਡੇਟ ਆਪਾਂ ਤੁਹਾਨੂੰ ਦੇ ਦਿੱਤੀ ਹੈ। ਤੇ ਨਾਲ ਹੀ ਕਬੱਡੀ ਕੱਪ ਰਾਏਕੋਟ ਦਾ ਵੀ ਸ਼ੁਰੂ ਹੋਊਗਾ ਮਿੱਤਰੋ। ਓਪਨ ਦਾ ਇੱਥੇ ਪਹਿਲਾ ਇਨਾਮ ਦੋ ਲੱਖ ਹੋਊਗਾ ਤੇ ਦੂਸਰਾ ਇਨਾਮ ਡੇਢ ਲੱਖ ਹੋਊਗਾ।
ਤਿੰਨ ਪਲੇਅਰ ਬਾਹਰੋਂ ਹੋਣਗੇ ਮਿੱਤਰੋ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਇੱਕ ਇੱਕ ਲੱਖ ਦੀ ਨਗਦ ਰਾਸ਼ੀ ਹੋਊਗਾ ਮਿੱਤਰੋ। ਓਪਨ ਪਿੰਡ ਨਰੋਲਵਾਰ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕਾਹਠ ਹਜ਼ਾਰ ਹੋਊਗਾ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਹੋਊਗਾ। ਬੈਸਟ ਰੇਡਰ ਤੇ ਜਾਫੀ ਨੂੰ ਐਲ ਸੀ ਡੀ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ ਪੈਂਹਠ ਕਿਲੋ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਅਠਾਰਾਂ ਹਜ਼ਾਰ ਤੇ ਦੂਜਾ ਇਨਾਮ ਬਾਰਾਂ ਹਜ਼ਾਰ ਹੋਊਗਾ। ਬੈਸਟ ਰੇਡਰ ਤੇ ਜਾਫੀ ਨੂੰ ਉਰੇ ਵੀ ਐਲ ਈ ਡੀ ਦਿੱਤੀਆਂ ਜਾਣਗੀਆਂ ਮਿੱਤਰੋ। ਅੱਜ ਦੇ ਦਿਨ ਦੇ ਐਨ ਕਹਿੰਦੇ ਸਿਰੇ ਦੇ ਟੂਰਨਾਮੈਂਟ ਸੀ, ਜਿਨ੍ਹਾਂ ਦੀ ਅਪਡੇਟ ਆਪਾਂ ਤੁਹਾਡੇ ਤੱਕ ਸਾਂਝੀ ਕਰੀ ਹੈ। ਤੇ ਸਾਰੇ ਵੀਰਾਂ ਨੂੰ, ਕਬੱਡੀ ਪ੍ਰੇਮੀਆਂ ਨੂੰ, ਕਬੱਡੀ ਖਿਡਾਰੀਆਂ ਨੂੰ, ਕਬੱਡੀ ਦੇ ਪ੍ਰਮੋਟਰਾਂ ਨੂੰ ਵਾਹਿਗੁਰੂ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰੇ ਵੀਰ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਵਧੀਆ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਨਾਲ ਹੀ ਮਿੱਤਰੋ, ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਦਿਓ ਆਗਿਆ ਜੀ, ਸਾਰਿਆਂ ਦਾ ਦਿਲੋਂ ਧੰਨਵਾਦ।